ਸੋ welcome ਜੀ, welcome to Harmandeep Singh Vlogs. ਨਵੇਂ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਸ਼ਾਮ ਦੇ ਐਕਚੁਅਲੀ ਪੰਜ ਵਜੇ ਨੇ ਔਰ ਇਸ ਵੇਲੇ ਮੈਂ ਘਰੋਂ ਨਿਕਲਿਆ। ਆਪਣੇ ਫਰੈਂਡ ਨੂੰ ਇੱਕ ਪ੍ਰੋਡਕਟ ਮੈਂ ਡਿਲੀਵਰ ਕਰਨਾ।
ਸੋ ਸ਼ਾਮ ਦੇ ਪੰਜ ਵੱਜ ਗਏ। ਸੋ।
ਸੋ ਪਹਿਲੇ ਮੈਂ ਹੁਣ ਜਾਵਾਂਗਾ ਆਫਿਸ, ਲੇਕਿਨ ਆਫਿਸ ਜਾਣ ਤੋਂ ਪਹਿਲੇ ਮੈਂ ਲੈਣ ਆਇਆ ਗਗਨ ਜੀ ਨੂੰ। ਗਗਨ ਜੀ ਮੇਰੇ ਫਰੈਂਡ। ਬਸ ਮੈਂ ਪਹੁੰਚ ਗਿਆ ਜੀ ਉਹਨਾਂ ਦੇ ਘਰ। ਇਹਨਾਂ ਨੂੰ ਨਾਲ ਲੈ ਕੇ ਹੁਣ ਇੱਥੋਂ ਦੇ ਇਕੱਠੇ ਚੱਲਾਂਗੇ ਫਿਰ। ਸੋ ਮੈਂ ਹੁਣ ਪਹੁੰਚਿਆ ਗਗਨ ਜੀ ਦੇ ਘਰ। ਐਕਚੁਅਲੀ ਮੈਂ ਇੱਕ ਪ੍ਰੋਡਕਟ ਡਿਲੀਵਰ ਕਰਨਾ ਸੀ, ਪਿਛਲੇ ਤਿੰਨ ਦਿਨ ਤੋਂ ਪੈਂਡਿੰਗ ਪਿਆ ਹੋਇਆ। ਮੇਰੇ ਪ੍ਰੋ- ਮੇਰੇ ਫਰੈਂਡ ਨੇ ਮੈਨੂੰ ਆਰਡਰ ਦਿੱਤਾ ਹੋਇਆ ਸੀਗਾ weight loss ਦਾ ਪ੍ਰੋਡਕਟ, weight management ਦਾ ਪ੍ਰੋਡਕਟ, ਤੇ ਮੈਨੂੰ ਦੋ ਤਿੰਨ ਵਾਰੀ ਫੋਨ ਵੀ ਆ ਚੁੱਕਾ ਉਹਦਾ, ਤੇ ਬਟ ਮੈਨੂੰ ਟਾਈਮ ਨਹੀਂ ਮਿਲ ਰਿਹਾ ਸੀਗਾ।
ਠੀਕ ਹੈ, ਫੋਨ ਮਾਰੀ ਮੈਂ।
ਅੱਜ ਹੁਣ ਉਹੀ ਡਿਲੀਵਰ ਕਰਨਾ ਪਹਿਲੇ। ਸੋ ਜਾ ਰਿਹਾ ਪਹਿਲੇ ਸਭ ਤੋਂ ਪਹਿਲੇ ਪ੍ਰੋਡਕਟ ਲੈਣ ਲਈ। ਗਗਨ ਜੀ ਆ ਚੁੱਕੇ ਆ। ਸਰ, ਕੀ ਹਾਲ ਹੈ?
ਠੀਕ ਹੈ ਜੀ।
ਠੀਕ ਹੋ?
ਵਲੋਗਿੰਗ ਹੋ ਰਹੀ ਹੈ।
ਵਲੌਗਿੰਗ ਬਸ ਨਾਲ ਦੇ ਨਾਲ ਕਰ ਲਈਦੀ ਹੈ, ਥੋੜਾ ਬਹੁਤ ਦਿਖਾ ਦਈਦਾ ਇਹਨਾਂ ਨੂੰ ਵੀ ਕੀ ਕਰਦੇ ਪਏ ਹੈਗੇ ਆ।
ਹੈਲੋ ਜੀ, ਹੈਲੋ। ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਕੰਮ ਹੈ, ਪੈਸਾ ਹੀ ਪੈਸਾ, ਪੈਸਾ ਹੀ ਪੈਸਾ।
ਚਲਿਏ ਫਿਰ ਆਫਿਸ। ਪੈਸੇ ਪੈਸਾ ਤੁਹਾਡੇ ਮੂੰਹ 'ਚ ਕੀ ਸ਼ੱਕਰ ਹੈ। ਮੈਂ ਲੈਤਾ ਹੂੰ ਗਾਰਸੀਨੀਆ ਪਲੱਸ weight management ਦਾ, ਪਿਛਲੇ ਤਿੰਨ ਕੁ ਦਿਨ ਤੋਂ ਕਹਿ ਰਿਹਾ ਸੀਗਾ ਮੇਰਾ ਫਰੈਂਡ।
ਹੂੰ ਹੂੰ ਅੱਛਾ ਅੱਛਾ, ਉਹੀ ਕੱਲ੍ਹ ਜਦੋਂ ਪਰਸੋਂ ਜਿਹਦੇ ਨਾਲ ਗੱਲ ਕਰਦੇ ਪਏ ਸੀ।
ਕੱਲ ਛੁੱਟੀ ਸੀਗੀ, ਆਪਾਂ ਪਰਸੋਂ ਨਾਲ ਗੱਲ ਕਰਦੇ ਪਏ ਸੀਗੇ ਜਦੋਂ ਆਪਾਂ ਕਰਤਾਰਪੁਰ ਸੀਗੇ, ਤੇ ਅੱਜ ਉਹ ਕਹਿੰਦਾ ਜੀ
ਹਾਂ ਹਾਂ, ਤੁਹਾਡੇ ਸਾਰੇ ਮੋਟੇ ਤਾਜ਼ੇ ਹੀ ਆ, ਤਗੜੇ ਹੀ ਆ ਮੋਟੇ ਸਾਰੇ ਹੀ।
ਮੇਰੇ ਕੱਪ
ਤੇ ਬੁੱਢੇ ਵੀ ਬੜੀ ਜਲਦੀ ਹੋ ਗਏ।
ਕਾਰਡ ਥਰੂ ਕਰਨੀ ਸੀ, ਮੈਂ ਕਾਰਡ ਥਰੂ ਪੇਮੈਂਟ ਕਰਨੀ ਸੀ ਤੇ ਇੱਥੇ ਸਰਵਰ 'ਚ ਕੋਈ ਦਿੱਕਤ ਆ ਰਹੀ ਆ। ਸਕੈਨਰ ਅੱਜ ਚੱਲ ਪਿਆ?
ਆਇਓ ਮੈਨੂੰ ਦੇਖਦੇ ਹਾਂ।
ਓਕੇ, ਦੁਬਾਰਾ ਟਰਾਈ ਕਰ ਰਹੇ ਹਾਂ ਇੱਕ ਵਾਰੀ। ਚੱਲ ਪਿਆ, ਚਲੋ ਵਧੀਆ। ਆਫਿਸ ਦੀ ਲੁੱਕ ਦੇ ਦੇਵਾਂ ਤੁਹਾਨੂੰ ਇੱਕ ਵਾਰੀ। ਕੁਝ ਇਸ ਤਰੀਕੇ ਦਾ ਆਫਿਸ ਹੈ ਸਾਡਾ, ਔਰ ਕੋਰੀਅਰ ਰਾਹੀਂ ਬਹੁਤ ਪ੍ਰੋਡਕਟ ਜਾਂਦਾ ਹੈਗਾ ਸਾਰੇ ਇੰਡੀਆ ਦੇ ਵਿੱਚ ਨਾ। ਇੱਥੋਂ ਜਲੰਧਰ ਤੋਂ ਜਿਹੜੇ ਨੀਅਰੈਸਟ ਏਰੀਆਜ਼ ਆ ਉੱਥੇ ਜਾਂਦਾ, ਹਰ ਜਗ੍ਹਾ ਤੇ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਅਲੱਗ-ਅਲੱਗ ਆਫਿਸ ਤੋਂ ਜਾਂਦਾ ਪ੍ਰੋਡਕਟ।
ਇਹ ਹੈ ਜੀ ਪ੍ਰੋਡਕਟ ਪ੍ਰੋਪਰ ਜਿਹੜਾ weight management ਦੇ ਕੰਮ ਆਉਂਦਾ ਨਾ। ਸੋ ਇਹ ਇਹਦੇ ਕਰਕੇ ਫਰੈਂਡ ਮੇਰੇ ਕਾਫੀ ਪਿੱਛੇ ਪਿਆ ਹੋਇਆ ਸੀ। ਚਲੋ ਨਹੀਂ ਯਾਰ, ਇੱਧਰ ਫਾਟਕ ਹੀ ਬੰਦ ਹੈ। ਇਹ ਫਾਟਕ ਬੰਦ ਹੀ ਰਹਿੰਦਾ ਜਦੋਂ ਦੇਖੋ। ਹੈ ਆਪਾਂ ਗਲਤੀ ਕਰ ਲਈ ਵੈਸੇ, ਇੱਧਰੋਂ ਆ ਗਏ ਹਾਂ।
ਇਹ ਤਾਂ ਫਾਟਕ ਬੜਾ ਸੁਸਤ ਵਾਲਾ ਫਾਟਕ ਹੈ।
ਆਹੋ, ਇਹ ਮਰਜ਼ੀ ਨਾਲ ਹੀ ਖੁੱਲਦਾ ਹੁੰਦਾ। ਸੋ ਆਪਣੇ ਆਫਿਸ ਮੈਂ ਪਹੁੰਚ ਗਿਆ ਹੁਣ ਤੇ ਹੁਣ ਮੰਗਵਾਇਆ ਜੀ ਸਮੋਸੇ। ਸਮੋਸੇ ਖਾਵਾਂਗੇ ਬੈਠ ਕੇ। ਆਹ ਦੇਖੋ ਜੀ, ਤੁਹਾਨੂੰ ਇੱਕ ਜ਼ਬਰਦਸਤ ਚੀਜ਼ ਦਿਖਾਈਏ।
ਪੂਰੀ ਐਡ ਬਣਾ ਕੇ ਉਹਨੂੰ ਅਸੀਂ ਫੇਸਬੁੱਕ ਦੇ ਉੱਤੇ
ਇਹ ਕੀ ਚੀਜ਼ ਹੈ?
ਇਹ ਜਰਨਲਿਸਟ ਇਹਦਾ ਇਹ ਵੀ ਬੜਾ
ਇੰਸਟਾਗ੍ਰਾਮ 'ਤੇ
ਆਈਡੀਆ
ਕਾਮਨ, ਬੜਾ ਕਾਮਨ ਹੈ।
ਜਿੰਨੇ ਦਿਨ ਤੁਹਾਡੀ ਐਡ ਰਨ
ਕੀ ਕੀ ਆਈਡੀਆ ਲਗਾਓ, ਕੀ ਹੈਗਾ
ਇਹ ਕਾਮਨ ਹੋ ਗਿਆ ਭਾਜੀ।
ਹੋਏਗੀ, ਉਨੇ ਦਿਨ ਦੇ ਜਿਹੜੇ ਫੇਸਬੁੱਕ ਦੇ ਚਾਰਜਸ ਨੇ, ਉਹ ਤੁਹਾਡੇ ਅਕਾਊਂਟ ਵਿੱਚੋਂ ਹੀ ਕੱਟ ਹੋਣਗੇ।
ਦੱਸੋ ਫਿਰ ਕੀ ਹੈਗਾ?
ਮੈਂ ਦੱਸ ਦਾਂਗਾ, ਆਡੀਅੰਸ ਤੁਸੀਂ ਦੱਸੋ।
ਫੇਸਬੁੱਕ ਉੱਥੇ ਰੋਡ ਉਹ ਫੇਸਬੁੱਕ
ਆਹ ਦੇਖੋ ਜੀ, ਆਹ ਵਾ ਇਹ ਕਵਰ ਹੈ ਜੀ ਏਅਰਫੋਨਸ ਦਾ। ਅੱਛਾ, ਚਾਰਜਰ ਵੀ ਨਾਲ ਇਦਾਂ ਦਾ ਹੀ ਰੱਖਿਆ ਹੋਇਆ ਸਟਾਈਲਿਸ਼ ਜੀ।
ਤੁਸੀਂ ਹਿਸਾਬ
ਨਾਰੰਗ ਸਾਹਿਬ ਕਹਿੰਦੇ ਕਾਮਨ ਹੋ ਚੁੱਕਾ ਵਾ, ਬਟ
ਤੁਹਾਡਾ ਕੀ
ਹਾਂ, ਬਹੁਤ ਸਾਰੇ ਵੈਰਾਈਟੀ ਆਉਂਦੀ ਹੈ।
ਮੈਂ ਨਹੀਂ ਵੈਸੇ ਦੇਖਿਆ ਪਹਿਲੇ, ਜਾਂ ਕਹ ਲਓ ਧਿਆਨ ਨਹੀਂ ਦਿੱਤਾ।
ਜ਼ਿਆਦਾਤਰ ਕੁੜੀਆਂ ਨੂੰ ਸ਼ੌਂਕ ਹੁੰਦਾ ਇੱਦਾਂ ਦਾ।
ਅੱਛਾ, ਜ਼ਿਆਦਾਤਰ ਕੁੜੀਆਂ ਨੂੰ ਜ਼ਿਆਦਾਤਰ ਕੁੜੀਆਂ ਨੂੰ ਸ਼ੌਂਕ ਹੁੰਦਾ ਸੀ ਕਹਿੰਦੇ।
ਨਹੀਂ, ਮੈਂ ਜ਼ਿਆਦਾਤਰ ਕੁੜੀਆਂ ਨੂੰ ਹੀ ਦੇਖਿਆ ਉਹਨਾਂ ਦੇ।
ਅੱਛਾ, ਪਰ ਤੁਸੀਂ ਜ਼ਿਆਦਾਤਰ ਕਹਿ ਦਿੱਤਾ ਨਾਲ ਨਾ, ਇਹ ਇਸ ਕਰਕੇ ਥੋੜਾ ਜਿਹਾ ਸੇਫ ਹੋ ਗਏ ਸੰਦੀਪ।
ਤੁਹਾਨੂੰ ਜਿੱਦਾਂ ਕਿਸੇ ਦਾ ਬਣਾਇਆ
ਨਹੀਂ, ਐਕਚੁਅਲੀ ਲੜਕੀਆਂ ਦਾ ਅਲੱਗ ਆਉਂਦਾ, ਬੋਇਜ਼ ਦਾ ਅਲੱਗ।
ਹਾਂ, ਇਹ ਜਿੱਦਾਂ ਅੱਖਾਂ ਕੱਢਦਾ ਪਿਆ, ਵੈਸੇ ਲੱਗਦਾ ਤਾਂ ਇਹੀ ਪਿਆ ਬॉयਜ਼ ਵਾਲਾ ਹੀ ਆ, ਪਰ ਚਲੋ ਵਧੀਆ ਬਣਿਆ ਹੋਇਆ।
ਸਟਾਰਟਿੰਗ 'ਚ ਤੁਸੀਂ।
ਹੁਣ ਆਪਾਂ ਆ ਗਏ ਹਾਂ ਇਸ ਵੇਲੇ ਪੀਪੀਆਰ ਮਾਰਕੀਟ ਦੇ ਵਿੱਚ। ਮੌਸਮ ਵਧੀਆ ਸੀਗਾ, ਇੱਧਰੋਂ ਨਿਕਲ ਰਹੇ ਸੀ ਵਾਪਸ, ਤੇ ਮੈਂ ਕਿਹਾ ਚਲੋ ਦਸ ਕੁ ਮਿੰਟ ਲਈ ਬਹਿੰਦੇ ਹਾਂ ਇੱਥੇ। ਆਹ ਜਗ੍ਹਾ ਆਪਣੀ, ਇਹੀ ਜਗ੍ਹਾ ਹੋਰ ਹੈ ਵੀ ਨਹੀਂ ਬੈਠਣ ਲਈ, ਔਰ ਹਵਾ ਸੋਹਣੀ ਆ। ਜੇ ਕਦੀ ਬਹਿਣਾ ਹੋਵੇ ਇੱਥੇ ਦਸ ਕੁ ਮਿੰਟ ਬਹਿ ਜਾਈਦਾ, ਦਸ ਪੰਦਰਾਂ ਮਿੰਟ ਲਈ। ਔਰ ਆਹ ਹੈਗਾ ਇਸ ਵੇਲੇ ਸਾਹਮਣੇ ਦਾ ਸੀਨ ਸਾਰਾ, ਰੌਣਕ। ਮੌਸਮ ਵਧੀਆ ਹੋ ਗਿਆ ਹੈ ਗਗਨ ਜੀ, ਮੌਸਮ ਬਿਊਟੀਫੁਲ, ਹਵਾ ਬਹੁਤ ਵਧੀਆ ਚੱਲਦੀ ਪਈ ਹੈ ਇਸ ਵੇਲੇ ਨਾ। ਉਹ ਨਾਰੰਗ ਸਾਹਿਬ ਨੇ ਲੈਣੀ ਸੀ ਸਬਜ਼ੀ। ਅੱਜ ਪਿਆਜ਼ ਹੈਗੇ ਜੀ ਸੱਠ ਰੁਪਈਏ। ਤੇ ਟਮਾਟਰ ਕੀ ਰੇਟ ਅੱਜ?
ਟਮਾਟਰ ਫ੍ਰੀ ਹੈ ਪਿਆਜ਼ਾਂ ਨਾਲ।
ਟਮਾਟਰ ਫ੍ਰੀ ਨਾਲ ਗਿਫਟ, ਇਹ ਵੀ ਵਧੀਆ ਚੀਜ਼ ਹੈ।
ਅੱਜ ਹੀ ਆਫਰ ਆਇਆ।
ਲਓ ਜੀ, ਗਗਨ ਜੀ ਨੂੰ ਤਾਂ ਮੈਂ ਕਰ ਦਿੱਤਾ ਡ੍ਰੌਪ ਘਰ ਉਹਨਾਂ ਦੇ, ਔਰ ਹੁਣ ਮੈਂ ਜਾ ਰਿਹਾ ਆਪਣੇ ਫਰੈਂਡ ਦੇ ਵੱਲ ਜਿਹਦੇ ਪ੍ਰੋਡਕਟਸ ਡਿਲੀਵਰ ਕਰਨੇ ਆ।
ਔਰ ਜਲੰਧਰ ਦੀਆਂ ਜ਼ਬਰਦਸਤ ਕੋਠੀਆਂ ਦੇਖ ਲਓ, ਨਾਈਸ, ਕਿੰਨੇ ਸੋਹਣੇ ਕੋਠੀਆਂ ਬਣੀਆਂ ਸਾਹਮਣੇ ਦੇਖ ਲਓ ਤੁਸੀਂ, ਹਨਾ। ਲਓ ਜੀ, ਮੈਂ ਪਹੁੰਚ ਗਿਆ ਹੁਣ ਸ਼ਰਮਾ ਜੀ ਵੱਲ। ਇਹ ਹੈਗੇ ਜੀ ਮੇਰੇ ਬਚਪਨ ਦੇ ਫਰੈਂਡ, ਸਕੂਲ ਫਰੈਂਡ ਹੁੰਦੇ ਨੇ ਜਿਹੜੇ।
Hello to all.
ਔਰ ਗਰਮਾ ਗਰਮ ਚਾਹ ਆ ਗਈ ਹੈ ਜੀ। ਔਰ ਇਹ ਇਹਨਾਂ ਨੂੰ ਮੈਂ ਦੇਣਾ ਸੀ ਪ੍ਰੋਡਕਟ। ਸ਼ਰਮਾ ਜੀ ਕਹਿੰਦੇ ਹੁਣ ਮੈਂ ਆਪਣਾ weight ਜਿਹੜਾ ਲਾਸ ਕਰਨਾ। ਸ਼ਰਮਾ, ਤਿਆਰ ਹੋ ਫਿਰ?
ਹਾਂ, ਤਿਆਰ ਜਾਨੀ
ਜਰਨੀ ਸ਼ੁਰੂ ਅੱਜ ਤੋਂ। ਫਰੈਸ਼ ਖੋਲ ਰਹੇ ਹੋ ਡੱਬਾ ਹਜੇ, ਹਨਾ?
ਦੇਖੋ ਇੱਥੋਂ ਕੋਲ।
ਖੋਲੋ ਖੋਲੋ ਸਰ, ਸਪੈਸ਼ਲ ਖਾਤਰਦਾਰੀ।
ਆ ਬੜਾ ਵਧੀਆ ਆ ਉਹਦੇ ਆ ਰਸ ਆਪਣਾ ਆਹ ਜਿਹੜਾ ਉਹ ਨਹੀਂ ਹੁੰਦਾ ਯਾਰ, ਓਟਸ ਓਟਸ ਦੇ ਰਸ।
ਕਿਹੜੇ ਓਟਸ ਵਾਲੇ?
ਹਾਂ।
ਅੱਛਾ, ਲਓ ਜੀ, ਸ਼ਰਮਾ ਜੀ ਕਹਿ ਰਹੇ ਜੀ ਓਟਸ ਵਾਲੇ ਬਿਸਕੁਟ ਖਵਾ ਰਹੇ ਹਾਂ ਤੁਹਾਨੂੰ, ਹਾਈਜੀਨਿਕ ਬਿਸਕੁਟਸ। ਸ਼ਰਮਾ ਜੀ ਮੇਰੇ ਬਚਪਨ ਦੇ ਫਰੈਂਡ ਹੈ, ਆਪਾਂ ਸੱਤਵੀਂ ਤੋਂ ਇਕੱਠੇ ਪੜ੍ਹਦੇ ਹਾਂ।
ਬਿਲਕੁਲ ਬਿਲਕੁਲ।
ਤੁਸੀਂ ਇਹਨਾਂ ਨੂੰ ਮੇਰੇ ਡਲਹੌਜ਼ੀ ਵਾਲੇ vlogs ਦੇ ਵਿੱਚ ਦੇਖਿਆ ਹੋਣਾ। ਅਗਰ ਤੁਸੀਂ ਡਲਹੌਜ਼ੀ ਵਾਲਾ ਵਲੌਗ ਨਹੀਂ ਦੇਖਿਆ ਤੇ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਈ ਬਟਨ ਦੇ ਵਿੱਚ ਉਹਦਾ ਲਿੰਕ ਦੇ ਦਾਂਗਾ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ। ਬੜਾ ਇੰਜੋਏ ਕੀਤਾ ਸੀ ਆਪਾਂ ਡਲਹੌਜ਼ੀ ਇਕੱਠੇ। ਔਰ ਇਹਨਾਂ ਨੂੰ ਤਾਂ ਇੰਟਰੋਡਿਊਸ ਕਰ ਰਿਹਾ, ਇਹ ਹੁਣ ਕਦੀ ਕਦੀ ਮੇਰੇ vlogs ਦੇ ਵਿੱਚ ਨਜ਼ਰ ਆਉਂਦੇ ਰਹਿਣਗੇ। ਹਾਂ ਸ਼ਰਮਾ ਜੀ, ਠੀਕ ਆ?
Sure sure sir sure.
ਇਕੱਠੇ ਬਣਾਉਣੇ ਸ਼ੁਰੂ ਕਰੀਏ vlogs,
ਹੂੰ ਹਾਂ
ਕਿਉਂਕਿ ਬਚਪਨ ਦੇ ਜਿਹੜੇ ਫਰੈਂਡਸ ਆ ਨਾ, ਉਹਨਾਂ ਦੇ ਨਾਲ I think ਕਿ ਵਲੌਗ ਜਿਹੜੇ ਉਹ ਨੈਕਸਟ ਲੈਵਲ ਦੇ ਹੋ ਸਕਦੇ ਆ।
ਹਾਂ ਜਗਤਾਰ, ਸਤਿ ਸ਼੍ਰੀ ਅਕਾਲ। ਉਹ ਯਾਰ ਉਹ ਮੈਨੂੰ ਫੋਨ।
ਸੋ ਮੈਂ ਸ਼ਰਮਾ ਜੀ ਦੇ ਘਰ ਤੋਂ ਤਾਂ ਨਿਕਲ ਆਇਆ ਜੀ ਬਾਹਰ, ਗੱਲਾਂ ਕਰਦੇ ਕਰਦੇ ਕਾਫੀ ਟਾਈਮ ਹੋ ਗਿਆ ਤੇ ਰਾਤ ਵੀ ਪੈ ਚੁੱਕੀ ਆ। ਬਸ ਹੁਣ ਵਾਪਸੀ ਹੈ ਇੱਥੋਂ ਔਰ ਅੱਜ ਦੇ ਵਲੌਗ ਨੂੰ ਵੀ ਇੱਥੇ ਖਤਮ ਕਰਦੇ ਹਾਂ। ਉਮੀਦ ਹੈ ਤੁਹਾਨੂੰ ਵਲੌਗ ਅੱਛਾ ਲੱਗਾ। ਅੱਛਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਫਿਰ ਮਿਲਦੇ ਹਾਂ ਜੀ ਨਏ ਵਲੌਗ ਦੇ ਵਿੱਚ। Take care, all the best, have a nice time, bye.